ਆ ਲੈ ਵੀਰੇ, ਆ ਲੈ, ਆ ਲੈ ਬਾਬਾ ਜੀ।
ਤੇਰੀ ਮਾਤ ਪਿਤਾ ਹਮ ਤੁਮਰੇ ਸੂਖ ਘਨੇਰੇ ਕੋਈ ਨ ਜਾਣੇ। ਤੁਮਰਾ ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ, ਤੁਮ ਤੇ ਹੋਈ ਸੋ। ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਪਾਤਸ਼ਾਹੀ 10ਵੀਂ।
ਜੀ ਕੀ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਈਐ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈਐ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰੇ ਸਚਿਆਰਿਆਂ ਦੇ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੈ ਚਿਤ ਆਵਣ ਕਾ ਸਦਕਾ, ਸਭ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਹਿਤ ਦੇ ਤੇ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ।
ਭਰੋਸਾ ਦਾਨ, ਦਾਨਾ ਸਦਾ ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੈ ਜੁਗੋ ਜੁਗਾ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ, ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਆਪ ਜੀ ਕੇ ਪਾਵਨ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਸਤਿਗੁਰੂ ਜੀ, ਧੰਨ ਧੰਨ ਬਾਬਾ ਰੂਟੂ ਜੀ ਸੱਚੇ ਪਾਤਸ਼ਾਹ। ਸਮੂਹ ਟੂਰਨਾਮੈਂਟ ਕਮੇਟੀ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਸੱਚੇ ਪਾਤਸ਼ਾਹ, NRI ਵੀਰ ਸੱਚੇ ਪਾਤਸ਼ਾਹ, ਸਮੂਹ ਪਰਿਵਾਰਾਂ ਵੱਲੋਂ ਮਹਾਰਾਜ ਟੂਰਨਾਮੈਂਟ ਕਰਾਏ ਜਾ ਰਹੇ, ਕਿਰਪਾ ਕਰਨੀ ਸੱਚੇ। ਖਿਡਾਰੀ ਵੀਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੁੱਖਾਂ ਤੋਂ ਸਭ ਬਚਾ ਕੇ ਰੱਖਣਾ, ਕਲਾ ਬਖਸ਼ਿਸ਼ ਕਰਨੀ ਹੈ ਮਹਾਰਾਜ। ਇਸ ਵੇਲੇ ਆਪ ਜੀ ਕੀ ਪਾਵਨ ਹਜ਼ੂਰੀ ਵਿੱਚ ਅਰਦਾਸ ਬੇਨਤੀ, ਇਸ ਵੇਲੇ ਕਰੋ ਕਿਰਪਾ ਸਤਿਗੁਰੂ ਜੀ। ਸਮੂਹ ਖਿਡਾਰੀ ਵੀਰਾਂ ਨੂੰ, ਕਮੇਟੀ ਵਾਲਿਆਂ ਨੂੰ, ਪਿੰਡ ਵਾਸੀਆਂ ਨੂੰ ਸੱਚੇ ਪਾਤਸ਼ਾਹ ਜੀ ਟੂਰਨਾਮੈਂਟ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰਿਆਂ ਦਾ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ।
Hello, hello.
ਓਏ, ਕੁਰਸੀ ਲੈ ਦੇ ਚੱਕ।
ਕੁਰਸੀ ਕਿੱਥੋਂ?
ਉਹ ਪਈ ਸਾਹਮਣੇ ਪਈ।
ਹੈਲੋ, ਹੈਲੋ, ਹੈਲੋ। ਵੀਰੇ ਗੋਰੀ ਟੈਂਟ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਦੋ ਦੋ ਕੁਰਸੀਆਂ ਲਾ ਦਿਓ, ਇੱਕ ਪਾਣੀ ਵਾਲੀਆਂ ਬਾਲਟੀਆਂ ਰੱਖ ਦਿਓ ਵਿਚਾਲੇ।
ਫੜੀ ਫੋਨ, ਇਹਨੂੰ ਛਾਂ ਜੀ ਕਰ ਲੈ।
ਬਾਈ ਲਾ ਦਿਓ, ਕੁਰਸੀਆਂ ਲਾ ਦਿਓ ਤੇ ਬਾਲਟੀਆਂ ਭਰ ਕੇ ਪਾਣੀ ਦੀਆਂ ਰੱਖ ਵਿੱਚ ਰੱਖ ਦਿਓ ਉੱਥੇ।
ਜਾਣਾ ਮਰ ਜਾ ਪੂਰਾ।
ਕੌਣੇ ਠੀਕ ਆ ਇਹਦੇ ਨਾਲ, ਉਹ ਤਾਂ ਦਿੱਤਾ ਫਰੋਸ਼ ਹਨਾ।
ਹਾਂ ਸੱਚ। ਧੰਨਵਾਦ।
Hello, hello.
ਫੇਰ ਕਹਿ ਦਿੰਦੇ
ਹਨੀ ਨੱਥੂ ਵਾਲਾ ਜੀ ਰੈਫਰੀ ਆ ਸਾਡਾ, ਆਵੇ 1 ਨੰਬਰ ਖੇਡ ਮੈਦਾਨ ਦੇ ਵਿੱਚ ਹਨੀ ਨੱਥੂ ਵਾਲਾ। ਹੱਥੀ
ਫੇਰ ਕਹਿ ਦਿੰਦੇ ਸਾਨੂੰ ਗਾਲਾਂ ਕਿਉਂ ਪੈਂਦੀਆਂ ਹੈ ਓਏ।
ਗੁਰਚੇਤ ਆਦਮਪੁਰਾ ਜੀ 2 ਨੰਬਰ ਦੇ ਰੈਫਰੀ ਹੋਣਗੇ। ਗੁਰਚੇਤ ਆਦਮਪੁਰਾ ਜੀ,
ਉਹ ਮੇਰੇ ਉਹ ਚੱਕ ਲਈ ਖੰਡ ਜੀ, ਚੱਕ ਲਈ ਕੱਲੀ।
ਗੁਰਚੇਤ ਆਦਮਪੁਰਾ 2 ਨੰਬਰ ਗਰਾਊਂਡ 'ਚ ਆਓ ਜੀ।
ਲੈ ਚੰਗਾ ਜਿਹੀਆਂ ਚੱਕ ਲਗੇ ਕੰਮ ਆ ਜਾਂਦੀਆਂ।
ਗੁਰਚੇਤ ਆਦਮਪੁਰਾ।
ਚੱਕ ਲਾ ਹੋਰ ਓਏ, ਚੱਕ ਲਾ ਹੋਰ ਸਰਪੰਚਾ, ਬੜੀਆਂ ਇਹ ਦੋ ਕੁ।
ਕੱਲੀਆਂ ਲੈ ਚੰਗਾ।
ਨਹੀਂ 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 ਨਹੀਂ, ਖੰਡ ਜੀ, ਖੰਡ ਜੀ ਚੱਕ। ਵਾਹ, ਬਹੁਤ ਆ।
ਹਨੀ ਬਿੱਟੂ ਲੁੱਟੇ ਆ ਗਿਆ।
ਇੱਕ ਬੰਦਾ ਹੀ ਆਇਆ ਤਾਂ ਆਪਣਾ ਸਰਪੰਚ ਆ।
YouTube ਤੇ ਹੈ ਨਾ, YouTube ਤੇ ਜੇ ਆਪਣੇ ਆਡੀਅੰਸ ਖਿੱਚਣੀ ਆ ਗਿਆ।
ਹੌਲੀ ਹੌਲੀ ਜੁੜਦੀ ਆ।
ਵਿੱਕੀ ਭੁੱਟੀ ਵਾਲਾ, ਵਿੱਕੀ ਜੀ ਆਓ, 3 ਨੰਬਰ ਤੇ ਭੱਜ ਗਏ। ਵਿੱਕੀ ਭੁੱਟੀ ਵਾਲਾ ਆਓ ਜੀ 3 ਨੰਬਰ ਗਰਾਊਂਡ 'ਚ। ਵਿੱਕੀ ਭੁੱਟੀ ਵਾਲਾ 3 ਨੰਬਰ ਗਰਾਊਂਡ ਦੇ ਰੈਫਰੀ ਹੋਣਗੇ।
ਮਹਾਰਾਜ ਜੀ
ਸੋਨੀ ਕਾਪੀਆਂ ਬੇਲਾਂ ਬਹੁਤੀਆਂ ਕਰ, ਆਪਾਂ ਚਲਾਈਏ ਮੈਚ।
ਬੈਠ ਜਮਾ। ਤੂੰ ਸੁਣਾ ਕਿਵੇਂ ਆ?
ਵੀਰ ਬੰਦਾ ਟੀਮਾਂ ਆ ਗਈਆਂ, ਚਲਾਈਏ ਮੈਚ।
ਇਹ ਪਾਣੀ ਦਾ ਹੱਲ ਹੋ ਜੇ ਹੁਣ ਬਸ ਕੱਲਾ ਕੋਲੋਂ।
ਪਾਣੀ ਆ ਗਿਆ ਬਸ।
ਜੇ ਪਰਨਾ ਗਿੱਲਾ ਕਰਕੇ ਨਾ ਛਤਰੀ ਤੇ ਸੁੱਟ ਲਾ,
ਉਹ ਬੱਲੇ ਸਰਪੰਚ,
ਨਹੀਂ ਤਾਂ ਭੁੰਨੇ ਜਾਏਂਗੇ ਭਾਈ ਸਾਹਿਬ।
ਨਹੀਂ ਭੁੰਨਣ ਦਿੰਦੇ ਤੈਨੂੰ। ਰਹਿ ਗਈ ਸੀ ਵੈਸੇ ਤਾਂ ਆਹ ਤੇਰੀ ਛਤਰੀ।
ਹਿੱਲਦਾ
ਚੱਲ
ਫਰੇਮ ਡਿੱਗੀ ਜਾਂਦੇ ਆ। ਮੱਲੇ ਦਾ ਮੈਨੂੰ ਲੱਗਦਾ ਜੇ ਬੋਲਿਆ ਇੱਥੇ ਹੀ ਆ, ਇੱਥੇ ਹੀ ਆ।
ਭਾਗ ਵਾਲੇ ਨਾਲ ਮੱਲੇ ਦਾ ਮੈਚ ਭਾਗ ਵਾਲੇ ਨਾਲ ਆ।
ਹਾਂ ਇੱਥੇ ਹੀ ਆ। ਪ੍ਰੀਤ ਇੱਥੇ ਹੀ ਮੈਚ ਤੁਹਾਡਾ। ਓਹੋ
ਕਰ ਲਾ, ਮੂੰਹ ਕਰ ਲਾ।
ਉਲਟਾ ਹੋ ਗਿਆ ਸੀ ਕੰਮ। ਹੁਣ ਬਹੁਤ ਗਰਮ ਹੋਇਆ ਪਿਆ।
ਦੋਈ ਲਾਈ ਆ।
ਆਉ ਸ਼ਾਮ ਕਰ।
ਠੰਡਾ ਪਾਣੀ ਲੈ ਕੇ ਧੋਈਏ ਨੂੰ। ਇੱਥੇ ਮਜ਼ਾਕ ਸੀ। ਹਣੀ ਆ ਗਿਆ?
ਹਾਂ,
ਕਿੱਥੇ ਆ?
ਇੱਕ ਨੰਬਰ ਗਰਾਊਂਡ ਤੇ ਦੇਖ, ਸਭ
ਹਾਂ ਓਏ ਖੜਾ
ਦੱਸ ਗਿਆ, ਦੱਸ ਗਿਆ।
ਤੋਂ ਭੜਕੀਲੀ ਟੀ-ਸ਼ਰਟ ਤੇ।
ਖਤਰਨਾਕ ਹੀ ਪਾਉਂਦਾ ਭਰਾਵਾ ਐ।
ਵਧੀਆ ਰੈਫਰੀ ਨੂੰ ਲੱਭਣਾ ਸੌਖਾ ਹੁੰਦਾ।
ਆ ਲੈ ਫੜ, ਮੈਂ ਨਿੱਕਰ ਪਾਉਣੀ ਆ ਜੇ।
2 ਮਿੰਟ ਰੁਕ ਯਾਰ, ਸਿਰਫ ਹੀ 2 ਮਿੰਟ, ਸਿਰਫ ਹੀ 2 ਮਿੰਟ। ਫੋਨ ਵਿਚਾਰਾ ਸਾਹਾਂ ਤੇ ਹੋਇਆ ਪਿਆ। ਧਰੋਂ ਨਾ ਬੜਾ ਬੁਰਾ ਹਾਲ ਹੋਊ ਅੱਜ ਤਾਂ। ਲੈ ਲੈ ਫੋਨ ਬਦਲਣਾ ਹੁਣ ਮੈਂ, ਫੋਨ ਪੁਰਾਣਾ ਲੈ ਕੇ ਆਉਣਾ ਵਨ ਪਲੱਸ ਦਾ।
ਜਿਹੜਾ ਆਈਫੋਨ ਲਿਆਂਦਾ ਕਿਵੇਂ ਆ?
ਬੇਕਾਰ ਜਿਹਾ।
ਤੇਰੇ ਨਾਲ ਜ਼ਿਆਦਾ ਸੋਹਣਾ ਵੀ ਲਾਈਵ ਕਰਦਾ ਉਹ।
ਕੱਲ ਤਾਂ ਉਹ ਏਸੀ 'ਚ ਵੀ ਹੀਟ ਹੋਈ ਜਾਂਦਾ ਸੀ।